ਆਹਾ ਹਾ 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 ਹਾ, ਰੱਬਾ ਕਿਆ ਰੰਗ ਹੈ ਤੇਰੇ, ਬਾਰੇ ਬਾਰੇ ਜਾਈਏ। 10 ਮਿੰਟ ਪਹਿਲਾਂ ਐਡੀ ਐਡੀ ਧੁੱਪ ਸੀ।
ਚਿੜੀ ਉੱਡ, ਕਾਂ ਉੱਡ, ਤੋਤਾ ਉੱਡ, ਗਾਈ ਉੱਡ। ਚੱਲ ਬਈ, ਮੈਂ ਤਾਂ ਜਿੱਤ ਗਈ, ਤੂੰ ਹਾਰ ਗਿਆ। ਨੂਣ, ਮਿਰਚ, ਮਸਾਲਾ, ਹਲਦੀ, ਘਿਓ। ਨੂਣ, ਮਿਰਚ, ਮਸਾਲਾ, ਹਲਦੀ, ਘਿਓ।
ਲਵਲੀ, ਹੋਰ ਕੀ ਖੇਡੀ ਜਾਂਦੇ ਓਏ?
ਅਸੀਂ ਤਾਂ ਚਿੜੀ ਉੱਡ ਕਾਂ ਉੱਡ ਖੇਡੀ ਜਾਂਦੇ ਆ।
ਉਰੇ ਆਓ ਭੱਜ ਕੇ, ਹੁਣ ਬਾਣੀ ਆਉਂਦਾ, ਉਹਨੂੰ ਛੇੜਾਂਗੇ ਆਪਾਂ।
ਐਕਸ਼ਨ ਤਾਂ ਲੱਗ ਗਿਆ ਕਰਨ। ਲੈ ਰੱਬਾ, ਬਿੰਦ ਜੀ ਧੁੱਪ ਕੱਢ ਲਈ, ਚਿਹਰੇ ਹੀ ਨਹੀਂ ਪਤਾ ਲੱਗਦਾ। ਹਾਂ, ਉਹ ਕਿਵੇਂ ਖੜੇ ਹੋ ਬੱਚੇ, ਉਹਨੂੰ ਕਹੇ ਜੇ।
ਕੁਛ ਨਹੀਂ ਖੜਦੇ।
ਆਹਾ।
ਬਾਣੀ।
ਲੈ ਵੀ ਸੰਤੂ ਰਾਮਾ, ਦੁਕਾਨ ਚੋਂ ਤਾਂ ਆਇਆ ਬਹਾਨਾ ਲਾ ਕੇ ਵੀ ਗਰਾਹੀ ਗਰੂਹੀ ਕਰਕੇ ਲਿਆਉਣੇ ਆ। ਕੰਜਰ ਦੇ ਵੀ ਕੋਈ ਤੀਵੀਂ ਤੂਵੀਂ ਦੀਂਦੀ ਨਹੀਂ, ਸਾਰੀ ਬੀਹੀ ਸੁੰਨੀ ਪਈ ਆ, ਜਮੀ ਨਹੀਂ ਕੋਈ ਦੀਂਦਾ ਹੈਗਾ। ਥੋੜੀ ਬਣੀ ਠਰਕੀ ਭੋਰ ਲੈਂਦੇ। ਐਂ ਕਰ ਫਿਰ ਸੰਤੂਆ, ਆ ਬਾਰ ਜੇ ਥੱਲੋਂ ਦੀ ਦੇਖ ਲੈਨੇ ਜੇ ਕੋਈ ਤੀਵੀਂ ਦੀ ਜੇ। ਹਾਂ ਹਾਂ, ਇਹਦੀਆਂ ਟੰਗਾਂ ਜਿਹੀਆਂ ਬੱਕਰੀ ਆ, ਉਹ ਬੜਾ ਚੰਗੀਆਂ ਖੁੱਚਾਂ ਨੇ ਓਏ। ਬੱਲੇ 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 ਬੱਲੇ, ਥੋੜੀ ਪੁਆਇੰਟ। ਆਹ ਨਜ਼ਾਰਾ ਆਈ ਜਾਂਦਾ, ਨਜ਼ਾਰੇ ਆਈ ਜਾਂਦੇ ਆ, ਨਜ਼ਾਰੇ ਆਈ ਜਾਂਦੇ। ਕੋਈ ਆ ਵੀ ਨਾ।
ਵੇ ਮਰ ਜਾਣਾ ਕਿਹੜਾ ਵੇ? ਵੇ ਕਿਹੜਾ ਝਾਕੀ ਆਨਾ ਤੇਰਾ ਬੇੜਾ ਬਈ।
ਤਾਂ ਪਤਾ ਨਹੀਂ ਕਿਹੜਾ ਮੱਥੇ ਲੱਗਿਆ ਸੀਗਾ, ਕਿਹੜੀਆਂ ਗਰਾਈਆਂ ਤੇ ਕਿਹੜੀਆਂ ਤੀਵੀਆਂ। ਪਹਿਲਾਂ ਤਾਂ ਜਵਾਕਾਂ ਜਾਂ ਤੋਂ ਲਾਹ ਪਾ ਕਰਾਈ ਆਪਾਂ ਨੇ, ਉਦੋਂ ਡਿੱਗੇ। ਤੇ ਫੇਰ ਆਹ ਦੇਂਦੇ ਸੀ ਘਰ ਜੇ ਵਿੱਚ ਦੀ, ਇਹ ਵੀ ਨਾ ਕੋਈ ਸਾਲੀ ਗੱਲ ਬਣੀ। ਸਵਾਦ ਤਾਂ ਆਇਆ ਪੂਰਾ, ਲੇਕਿਨ ਇਹ ਪਤਾ ਨਹੀਂ ਪਤਾ ਕਿਵੇਂ ਲੱਗਿਆ ਤੀਵੀਂ ਨੂੰ। ਏ ਬਾਬਾ ਭਮੱਕੜ ਦਾਸ, ਤੂੰ ਬਚਾ ਲਈ ਅੱਜ, ਕਿਤੇ ਘਰੇ ਨਾ ਪਤਾ ਲੱਗ ਜੇ ਅਗਲੇ ਦੇ। ਤੇਰੇ 1.25 ਰੁਪਈਏ ਦੇ ਪਤਾਸੇ ਚੜਾ ਕੇ ਦੁਕਾਨ ਜਾਊਂਗਾ ਭਮੱਕੜ ਦਾਸ। ਤੇ ਨਾਲੇ ਸਾਡੇ ਘਰੇ ਕੋਈ ਲਾਂਭਾ ਨਾ ਆਵੇ, ਸੁਨੀਤਾ ਨੂੰ ਨਾ ਪਤਾ ਲੱਗੇ। ਸੁਨੀਤਾ ਨੇ ਤਾਂ ਮੇਰਾ ਜਮੀ ਹੀ ਛੱਡਣਾ ਨਹੀਂ ਗਾ, ਜਮੀ ਅੱਗਾ ਪਿੱਛੇ ਹੀ ਨਹੀਂ ਛੱਡਣਾ ਉਹਨੇ ਤਾਂ, ਨਾ ਉਹ ਬੋਲਣ ਲੱਗੀ ਦੇਖ ਕੇ। ਹੇ ਬਾਬਾ ਭਮੱਕੜ ਦਾਸ, ਅੱਜ ਬਚਾ ਲਈ, ਮੁੜ ਕੇ ਨਹੀਂ ਇਹ ਕੰਮ ਕਰਦਾ ਹੈਗਾ। ਲੈ ਜੀ ਫਿਰ ਸੰਤੂ ਰਾਮਾ, ਹੁਣ ਤਾਂ ਦੁਕਾਨ ਤੇ ਜਾਣ ਦਾ ਹੀ ਫਾਇਦਾ ਹੈਗਾ, ਦੋ ਗਾਹਕ ਅਟੈਂਡ ਕਰਾਂਗੇ। ਓਹੋ, ਲੈ ਦੁਕਾਨ ਵੀ ਆ ਗਈ। ਲੈ ਗੋਡੇ ਗਿੱਟੇ ਜੇ ਤੜਾ ਲਏ ਅੱਜ ਜਵਾਕਾਂ ਤੋਂ ਜਮੇ। ਆਹਾ ਹਾਂ, ਤੇ ਤਾਂ ਰੰਗ ਭਾਗ ਲੱਗੇ ਪਏ ਨੇ ਗਾਹਕਾਂ ਦੇ, ਮੈਂ ਤਾਂ ਉਹੀ ਬੀਹੀਆਂ ਚ ਤੁਰਿਆ ਫਿਰਦਾ ਹਾਂ। ਆਹਾ ਕੱਟ। ਓਹੋ, ਇੱਕ ਤਾਂ ਉੱਪੜੇ ਹੋ ਗਏ। ਆਏ ਹਾਏ ਹਾਏ, ਗੋਡੇ ਚੌਕੀ ਚਲੋ ਹੋਣਗੇ। ਬੱਲਾ ਬੱਲਾ ਬੱਲਾ। ਹੋਰ ਕਿਵੇਂ ਪੁੱਤ, ਠੀਕ ਹੈ?
ਠੀਕ ਹੈ ਜੀ। ਵਧੀਆ।
ਓ ਬੱਬੂ, ਤੂੰ ਗੱਗੂ ਵਾਲੇ ਦੀ ਫਿਲਮ ਦੇਖੀ ਸੀ?
ਹਾਂ।
ਇਹ ਟੈਲੀਵਿਜ਼ਨ ਤੇ ਆਈ ਸੀ।
ਹਾਂ। ਹਾਂ।
ਇਹ ਡਿਸ਼ੂ ਡਿਸ਼ੂ ਕਰਦੇ ਸੀ।
ਹਾਂ।
ਆ ਜਾ ਫਿਰ ਆਪਾਂ, ਮੈਨੂੰ ਪਾਪੇ ਨੇ 5 ਰੁਪਏ ਦਿੱਤੇ ਆ।
ਹਾਂ।
ਆਪਾਂ ਬਾਣੀਆਂ ਤੋਂ ਚੀਜ਼ੀ ਲਿਆਉਣੇ, ਆ ਜਾ। ਲਾਲਾ, ਕੁਰਕੁਰੇ ਦੀ।
ਓ ਲੈ ਸ਼ੇਰਾ, ਕੁਰਕਰਿਆਂ ਦੀ ਕੀ ਗੱਲ ਆ, ਲੈ ਆ ਚੱਕ ਕੁਰਕੁਰੇ।
ਲੈ 5।
ਇਹ ਪੰਜਾਂ ਦੇ ਨਹੀਂ ਆਉਂਦੇ ਸ਼ੇਰਾ, ਇਹ ਮਹਿੰਗੇ ਹੋ ਗਏ ਹੁਣ।
ਉਹ ਪਰਲੀ ਦੁਕਾਨ ਵਾਲਾ 5 ਦੇ ਦੇਈ ਜਾਂਦਾ।
ਉਹ ਨਾ ਨਾ ਸ਼ੇਰਾ, ਹੁਣ ਤਾਂ 7 ਦਾ ਹੋ ਗਿਆ। ਮਹਿੰਗਾਈ ਪਤਾ ਕਿੰਨੀ ਆ? ਕਿਹੜੇ ਜ਼ਮਾਨੇ 'ਚ ਰਹਿੰਦੇ ਹੋ? ਲੈ ਲੈ, ਫੜਾ ਮੇਰਾ ਸ਼ੇਰ, 2 ਰੁਪਏ ਹੋਰ ਲੈ ਲੈ ਜੀ। ਜਾਓ ਜਾਓ, ਆ ਜਾਂਦੇ ਨੇ ਮੂੰਹ ਚੱਕ ਕੇ।
ਭੈਣ ਚੋਦ, ਲਾਲਾ ਠੱਗਾ ਹੈ ਉਹ, ਐਦੂ ਮੁੜ ਕੇ ਨਹੀਂ ਆਉਂਦੇ ਤੇ।
ਹਾਂ ਓਏ, ਨਾ ਆਪਾਂ ਨਹੀਂ ਆਉਂਦੇ ਓਏ।
ਭੈਣ ਚੋਦ।
ਕੱਟ। ਆਦੀਆਂ ਦੁਕਾਨਦਾਰੀਆਂ ਨੇ, ਕੱਲੀ ਦੁਕਾਨ ਹੀ, ਹੁਣ ਗਾਹਕ ਤਾਂ ਆਉਂਦਾ ਨਹੀਂ, ਕੀ ਕਰੀਏ? ਓਏ, ਉਹ ਗਾਹਾਂ ਜਾਈ ਜਾਂਦੇ ਨੇ। ਓਏ ਇੱਧਰ ਆ ਜਾਓ, ਜਮਾ ਨਹੀਂ ਆਉਂਦਾ ਕੋਈ। ਕਿੰਨਾ ਚਿਰ ਬੈਠੇ ਆ। ਰੱਬਾ, ਕੋਈ ਭੇਜ ਦੇ ਗਾਹਕ, ਭੇਜ ਦੇ ਕੋਈ। ਬੈਠਣਾ ਵੀ ਔਖਾ ਹੋ ਜਾਂਦਾ ਹੁਣ ਤਾਂ, ਕਿਆ ਕੀ ਕਰੀਏ? ਜੇ ਕੋਈ ਇੱਕ ਅੱਧਾ ਗਾਹਕ ਆ ਜਾਂਦਾ ਨਗਦ ਵਾਲਾ, ਗੱਲੇ 'ਚ ਪਾ ਲੈਂਦੇ 2 ਰੁਪਈਏ, ਨਾਲੇ ਮਾੜਾ ਮੋਟਾ ਕਿਸੇ ਦੇ ਗਰਾਹੀ ਨੂੰ ਜਾ ਆਉਂਦੇ। ਪਰ ਜਾਵਾਂਗੇ ਤਾਂ ਹੈਗੇ ਕੰਜਰ ਦੇ, ਉਹ ਜਵਾਕ ਜੇ ਨਗਦੇ ਮੱਥੇ ਲੱਗ ਜਾਣਾ, ਉਹ ਭੈੜੀ ਕਰਦੇ ਹੈਗੇ। ਉਹਦੇ ਬਚ ਗਏ, ਅੱਜ ਮੈਂ ਉਹਨਾਂ ਦੇ ਛਿੱਤਰ ਫੇਰੂੰਗਾ, ਚੁਕੰਨਾ ਰਹੂੰ। ਉਹਦੇ ਤਾਂ ਲੰਘੇ ਜਾਂਦੇ ਨੂੰ ਛੇੜ ਗਏ। ਮੈਂ ਕਿਹਾ, ਹੇ ਬਾਬਾ ਭਮੱਕੜ ਦਾਸ, ਅੱਜ ਟੱਕਰਨੀ ਨਾ ਉਹ ਮੈਨੂੰ ਉਹਦੇ। ਉਹ ਆ ਉਹ ਟੰਗੀਆ, ਬਾਹਲੇ ਚਿਰ ਬਾਅਦ ਗੇੜਾ ਮਾਰਿਆ।
ਕਿਵੇਂ ਜੱਟਾ? ਟਾਈਮ ਵੀ ਲੱਗਾ ਯਾਰ, ਕੰਮ ਧੰਦਾ ਵਾਲਾ ਸੀ।
ਅੱਛਾ, ਇੰਨਾ ਕੰਮ ਚ ਉਲਝ ਗਿਆ।
ਹੋਰ।
ਅੱਛਾ, ਕਿਵੇਂ ਆਉਣੇ ਹੋਏ, ਕੀ ਲੈਣਾ?
ਕੀ ਲੈਣੀ ਹੈ ਮਹਿੰਦੀ ਵਾਲੀ?
ਅੱਛਾ, ਮਹਿੰਦੀ ਵਾਲੀ ਲੈ ਵੀ ਸ਼ੇਰ ਵਗਿਆ ਹੋਈ। ਉਹ ਆਇਆ ਹੁਣ ਜੇ ਜਾਇਆ ਪੰਜ ਚਾਰ ਘਰਾਂ ਦੇ ਸਮਾਂ ਸਵੇਰਾ ਹੈਗਾ, ਦੋ ਚਾਰ ਘਰਾਂ ਦੇ ਤਾਂ ਬੰਦਾ ਮਿਲੂਗਾ ਹੀ ਮਿਲੂਗਾ। ਫਿਰ ਖੇਤਾਂ ਬੰਨੇ ਨੂੰ ਨਿਕਲ ਜਾਂਦੇ ਨੇ ਹੈਗੇ। ਮਾਰੀ ਆ ਕਿਹੜਾ ਵਧੀਆ ਰਹਾਂਗੇ।
ਬੱਲੇ ਬੱਲੇ।
ਹੋਰ ਕੀ ਆ, ਲੋਕ ਲਾ ਜਾਂਗੇ 2 ਮਿੰਟ। ਆਹ। ਆਹ।
ਉਹ ਹੋਰ ਕਿਵੇਂ ਲਾਭ ਸਿਆ?